ਹਾਂਜੀ, ਅੱਜ ਆਪਾਂ ਆਏ ਆ ਜੀ ਅੱਠ ਨੰਬਰ ਗਲੀ ਦੇ ਵਿੱਚ ਤੇ ਬਾਬਾ ਸੁੰਦਰ ਦਾਸ ਜੀ ਦੇ ਆਪਣੇ ਇਧਰ ਕਲੋਨੀ ਦੇ ਵਿੱਚ ਆਏ ਆ। ਇੱਧਰ ਇਹਨਾਂ ਦੀ ਜਗ੍ਹਾ ਬਣੀ ਆ, ਇੱਥੇ ਆਪਾਂ ਬੂਟੇ ਪਿਛਲੀ ਵਾਰੀ ਵੀ ਲਾ ਕੇ ਗਏ ਛੇ ਬੂਟੇ, ਤੇ ਅੱਜ ਵੀ ਆਪਾਂ ਘੱਟੋ ਘੱਟ ਪੰਦਰਾਂ ਤੋਂ ਵੀਹ ਬੂਟੇ ਲਾਉਣੇ ਆ। ਹਾਂ ਬਈ ਹੈਪੀ ਸਿੰਘ ਜੀ।
ਹਾਂਜੀ ਹਾਂਜੀ ਲਾਵਾਂਗੇ ਜੀ, ਅੱਜ ਬੂਟੇ ਲਾਵਾਂਗੇ ਬਾਬਾ ਸੁੰਦਰ ਦਾਸ।
ਹੂੰ ਬੂਟੇ ਕਿੱਥੇ ਆ?
ਬੂਟੇ ਉਧਰ ਪੈ ਗਲੀ ਜਾਓ।
ਰਕਸ਼ੇ ਉੱਤੇ ਪਏ ਆ ਜੇ। ਚਲ ਆਜੋ ਫਿਰ ਚੱਕੀ ਉਹਨੂੰ।
ਆਪੇ ਦੇਖਿਆ ਹੀ ਨਾ।
ਹਾਂ, ਤਰੇਕਾਂ ਹੀ ਆ ਸਾਰੀਆਂ ਇਹ। ਲਓ ਜੀ, ਆਪਾਂ ਪਹੁੰਚ ਚੁੱਕੇ ਆ ਤੇ ਅੱਜ ਆਪਾਂ ਲਾਵਾਂਗੇ ਇੱਥੇ। ਇੱਧਰ ਲਾਉਣੀਆਂ ਆਪਾਂ ਬਈ, ਉਹ ਸਾਹਮਣੇ ਲਾਉਣੀਆਂ ਪਰਲੇ ਪਾਸੇ, ਉਧਰ ਇੱਕ ਸਾਈਡ ਤੇ ਭਾਵੇਂ ਰੱਖ ਦਿਓ ਬਾਈ, ਇੱਧਰਲੇ ਪਾਸੇ ਲਾ ਰੱਖ ਦਿਓ। ਇੱਥੋਂ ਸਿਰੇ ਤੋਂ ਸ਼ੁਰੂ ਕਰਨੀ ਆ ਆਪਾਂ, ਠੀਕ ਆ? ਬਸ ਜਿੱਥੇ ਮਰਜ਼ੀ ਰੱਖ ਦਿਓ ਭਾਵੇਂ। ਲਓ ਜੀ, ਆਪਾਂ ਆ ਚੁੱਕੇ ਹਾਂ ਤੇ ਬਸ ਹੁਣ ਆਪਾਂ ਜਲਦੀ ਸਟਾਰਟ ਕਰਦੇ ਹਾਂ। ਸਾਰੀ ਵੀਡੀਓ ਤੁਹਾਨੂੰ YouTube ਤੇ ਮਿਲ ਜੂਗੀ। ਲੈ ਬਈ, ਨਰੇਸ਼, ਰਾਹੁਲ ਬਾਈ, ਹੈਪੀ ਸਿੰਘ ਆ ਚੁੱਕੇ ਨੇ। ਇੱਕ ਬੰਦਾ ਸਾਡਾ ਹਜੇ ਆਇਆ ਨਹੀਂ, ਉਹ ਥੋੜ੍ਹਾ ਜਿਹਾ ਬਿਜ਼ੀ ਸੀਗਾ। ਇੱਥੇ ਰੱਖ ਦੇ ਬਸ। ਹਾਂਜੀ, ਅਗਰ ਕਿਸੇ ਨੇ ਬੂਟਾ ਲਵਾਉਣਾ ਹੋਵੇ ਤਾਂ ਤੁਸੀਂ ਦੱਸ ਸਕਦਾ ਵਾ। ਤੇ ਪਹਿਲੀ ਗੱਲ ਤਾਂ ਇਹ ਆ, ਜੇ ਵੀਰੇ ਤੁਸੀਂ ਕਿਸੇ ਨੇ ਇੱਕ ਦੋ ਬੂਟੇ ਲਵਾਉਣੇ ਤਾਂ ਕੋਸ਼ਿਸ਼ ਕਰੋ ਤੁਸੀਂ ਆਪ ਖੁਦ ਲਾ ਸਕਦੇ ਹੋ, ਬੂਟੇ ਅਸੀਂ ਪ੍ਰੋਵਾਈਡ ਕਰਾ ਦਾਂਗੇ।
ਪੰਜ ਛੇ ਹਾਂ, ਇੱਕ ਦੋ ਤਿੰਨ ਚਾਰ ਪੰਜ, ਨਹੀਂ ਆਵੇ, ਇੱਕ ਦੋ ਤਿੰਨ ਚਾਰ ਤੇ ਪੰਜ।
ਛੇ ਲਾਏ ਛੇ,
ਪਰ ਪਹਿਲਾਂ ਪਹਿਲਾਂ ਇਹ ਪਹਿਲਾਂ ਲੱਗਾ ਹੈ ਵੀਰੇ।
ਉਹ ਉਹ ਵਿੱਚੇ ਕਾਊਂਟ ਕੀਤਾ ਤੇ ਉਸ ਹਿਸਾਬ ਨਾਲ ਵੇਖ ਲੈਣੇ। ਬਾਕੀ ਇੱਥੇ ਸਹੀ ਆ, ਇੱਥੇ ਸਹੀ ਆ ਨਾ, ਬਸ ਇੱਥੇ ਲਾ ਦਿੰਨੇ
ਹੈਪੀ ਯਾਰ ਸਾਥ ਚੱਕ ਲਈ ਆਪਾਂ ਨੂੰ। ਹੈਪੀ ਵੀਰੇ, ਹੈਪੀ ਆਇਆ ਆਪਾਂ ਕੋਲ ਹੈਪੀ ਦੂਜਾ ਰੰਬੀ ਤੇ ਕਈ ਤੇ ਬਸ ਆਪਣਾ ਆਪਣਾ ਲੱਠਾਂ ਸੀ।
ਆ। ਦੋ ਰੱਖ ਦੇ। ਲਓ ਜੀ, ਦੇਖੋ ਜੀ ਨਜ਼ਾਰਾ ਭਰਿਆ ਪਿਆ ਜੀ ਇੱਥੇ ਤਾਂ। ਬਸ ਐਂ ਹੀ ਆਪਾਂ ਹਰਿਆਲੀ ਹਰਿਆਲੀ ਕਰ ਦੇਣੀ ਬਸ। ਬਾਈ ਪਹੁੰਚ ਗਿਆ। ਇੱਥੇ ਘੱਟੋ ਘੱਟ ਦੋ ਤੋਂ ਤਿੰਨ ਬੂਟੇ ਲੱਗ ਜਾਣੇ ਆ।
ਲੱਗ ਜਾਣੀ।
ਲਓ ਬਾਈ ਨੇ ਕਰਤਾ ਸ਼ੁਰੂ। ਉਹ ਮੇਰੀ ਗੱਲ ਸੁਣਿਓ, ਬੂਟੇ ਬਸ ਉਸ ਹਿਸਾਬ ਨਾਲ ਰੱਖ, ਧਿਆਨ ਰੱਖਿਓ, ਠੀਕ ਆ? ਬੂਟੇ ਕਿੰਨੇ ਰਹਿ ਗਏ ਭਲਾ ਉੱਥੇ?
ਉੱਥੇ ਰਹਿ ਗਏ ਪੰਜ, ਦੂਸਰੇ ਰਹਿ ਗਏ ਜਾਂ ਤਿੰਨ ਚਾਰ ਤਰੀਕਾ ਰਹਿ ਗਏ।
ਤਿੰਨ ਚਾਰ ਤਰੇਕਾ, ਮਤਲਬ ਇੱਥੇ ਘੱਟੋ ਘੱਟ ਪੰਦਰਾਂ ਸੋਲਾਂ ਲੱਗਣੇ, ਠੀਕ ਆ? ਚਲੋ ਬਾਕੀ ਵੇਖ ਲੈਣੇ ਜੇ ਆਪਾਂ ਲੋੜ ਹੋਈ ਤਾਂ। ਓਕੇ, ਬਸ ਇਹੀ ਰਹਿੰਦੇ, ਬਸ ਇੱਥੇ ਹੀ ਆਪਾਂ ਕਰ ਦੇਣਾ। ਉਹ ਬੂਟਾ ਰੱਖਿਆ ਹੋਇਆ ਨਾ, ਉਹ ਪਟਾ ਕੇ ਪਹਿਲਾਂ ਬਈ ਇੱਕ ਮਿੰਟ ਖੜ ਜਾਓ, ਤੂੰ ਮਾੜਾ ਪਹਿਲਾਂ ਡੂੰਘਾ ਕਰ ਦੇ ਉਹਨੂੰ, ਮਾੜਾ ਕਹੀ ਨਾ ਡੂੰਘਾ ਕਰ ਦੇ ਆ, ਜਿਵੇਂ ਹੁਣ ਭਰੀ ਜਾਂਦਾ।
ਹਾਂਜੀ
ਉਹ ਵੀ ਹੈਪੀ ਸਿੰਘ ਦੇ ਨਾਂ ਤੇ ਇੱਕ ਬੂਟਾ ਲਾਉਣ ਲੱਗੇ, ਪਤਾ ਲੱਗੇ।
ਹਾਂ, ਪਰਿਵਾਰ ਬਰੋ
ਮਾੜਾ ਸੋਹਣਾ ਮੁਖੜਾ ਚੱਕੀ ਉੱਤੇ। ਹਾਂ, ਥੱਲੇ ਕਰ ਲੈ, ਬਾਲਾਂ ਨਾ ਚੱਕ।
ਜਾ
ਹੋਣਾ ਨਹੀਂ।
ਹਾਂ, ਇਹ ਤੇਰਾ ਪ੍ਰੀ ਵੈਡਿੰਗ ਸ਼ੂਟ ਨਹੀਂ ਹੁੰਦਾ ਪਿਆ।
ਹਾਸਾ ਕਢਾਤਾ ਬਈ। ਬੰਦ ਕਰ ਦੇ ਪੀਓ, ਹਾਸਾ ਨਹੀਂ ਕਢਾਤਾ ਬਈ ਨੇ
ਬਾਕੀ ਮੁੱਲ ਤਾਂ ਕੱਚੇ ਦਾ ਹੀ ਆ।
ਬਸ।
ਇਹ ਬੂਟੇ ਤੂੰ ਕਾਹਦਾ ਲਾਉਣਾ ਪਿਆ ਨਰੇਸ਼?
ਹੈਪੀ ਬਣਾਈ ਹੈ।
ਇਧਰ ਹੀ ਹੈਗਾ ਵੀਰੇ,
ਨਹੀਂ, ਧਰੇਕ ਕਾਹਤੋਂ ਲਾਉਣਾ? ਬੂਟਾ ਹੀ ਇਹ ਮਾਮਾ, ਇਹ ਧਰੇਕ ਕੀ ਹੁੰਦੀ? ਕਾਹਤੋਂ ਲਾਉਣਾ ਪਿਆ?
ਆਕਸੀਜਨ ਵਾਸਤੇ ਲਾਈ ਦੇ।
ਨਹੀਂ, ਮਤਲਬ ਤੂੰ ਮੈਸੇਜ ਕੀ ਦਿੰਦਾ ਪਿਆ ਲੋਕਾਂ ਨੂੰ?
ਇਹੀ ਲਾਓ ਬੂਟੇ ਵੱਧ ਤੋਂ ਵੱਧ।
ਹਾਂ, ਆਕਸੀਜਨ ਦਿੰਦਾ ਪਿਆ, ਤੈਨੂੰ ਆਕਸੀਜਨ ਨਹੀਂ ਹੁੰਦੀ। ਆ ਲਓ ਜੀ, ਹੈਪੀ ਸਿੰਘ ਜੀ ਲਾ ਰਹੇ ਨੇ। ਕਿੰਨਾ ਬੂਟਾ ਇਹ? ਚੌਥਾ।
ਚੌਥਾ ਜੀ ਹੈਪੀ ਭਾਈ ਬਾਦਾ ਸਭ
ਹਾਂ, ਤਿੰਨ ਬੂਟੇ ਲਾਤੇ ਆ, ਚੌਥਾ ਬੂਟਾ ਹੁਣ ਇਹ।
ਤੇ ਟੋਟਲ ਅਸੀਂ ਲਾਵਾਂਗੇ ਪੰਦਰਾਂ ਤੋਂ ਸੋਲਾਂ ਬੂਟੇ ਲੱਗੂਗੇ ਇੱਥੇ। ਵੈਸੇ ਵੀਹ ਲੈ ਕੇ ਆਏ ਸੀ ਅਸੀਂ, ਵੀਹ ਤਾਂ ਲੈ ਕੇ ਆਏ ਸੀ, ਚਲੋ ਮੈਂ ਕਿਹਾ ਲੋੜ ਪੈ ਜਾਂਦੀ ਆ ਵੈਸੇ ਤਾਂ। ਬਾਬਾ ਜੀ ਆਏ ਨਹੀਂ? ਆਉਂਦੇ ਪਏ ਉਹ। ਮੈਂ ਕਿਹਾ ਵੀਰੇ ਉਹ ਬੂਟਾ ਦੇਖਿਓ, ਉਧਰੋਂ ਸ਼ੁਰੂ ਹੋ ਜਾ, ਮਾੜਾ ਚੈੱਕ ਕਰ ਲਓ ਜੇ ਤੁਹਾਨੂੰ ਲੱਗਦਾ ਕੋਈ।
ਬਸ ਅੱਜ ਇਹਦੀ ਸਿਹਤ ਤੇ ਲਾ
ਧਿਆਨ ਨਾਲ, ਬਸ ਅਸੀਂ ਉਸ ਹਿਸਾਬ ਨਾਲ ਸਪੇਸ ਜਿਹਾ ਪਾ ਕੇ ਲਾਈ ਸੀ। ਇੱਕ ਬੂਟਾ ਪਰਾਂ ਲੱਗੇ ਹੋਏ ਨਾ,
ਇਹ ਬੁਲਾ ਲਾ
ਇੱਥੇ ਥੋੜਾ ਲਾਗੇ ਜਿਹਾ ਲਾ ਦੇਣਾ, ਉਹੀ ਥੋੜਾ ਨਾ ਬੂਟਾ ਇੱਕ ਤਾਂ ਵੱਧ ਲੱਗ ਜਾਊਗਾ।
ਜਿੱਥੇ ਮਰਜ਼ੀ ਲਵਾ ਲਓ।
ਚਾਰ ਬੂਟੇ ਹੋ ਗਏ, ਪੰਜਵਾਂ ਇਹ ਹੈ ਨਾ। ਸਹੀ ਕਿਵੇਂ? ਨਹੀਂ ਨਹੀਂ, ਬਾਹਲਾ ਦੂਰ ਹੋ ਗਿਆ।
ਇੱਥੇ ਲਾ ਦਈਏ।
ਨਹੀਂ, ਠੀਕ ਆ।
ਲਿਫਾਫੇ ਆਪਾਂ ਲੈ ਕੇ ਆਏ ਸੀ ਪਿਛਲੀ ਵਾਰੀ ਹਨਾ, ਉਦੋਂ ਭਰਾਵਾ ਇਹ ਲਿਫਾਫੇ 'ਚ ਜੋਰਾ ਸ਼ੋਰਾ ਨਾਲ ਕੰਮ ਚੱਲ ਰਿਹਾ।
ਹਾਂ, ਆ ਗੁਰੂਆ ਸਪੈਸ਼ਲ ਲੈ ਕੇ ਆਏ ਲਿਫਾਫੇ ਅਸੀਂ। ਇਹ Punjab ਆ, Punjab.
Punjab
ਮੇਰਾ ਦੇਸ ਹੋਵੇ Punjab, ਮੇਰਾ ਦੇਸ ਹੋਵੇ Punjab.
ਉਹ ਉਧਰ ਹੋ ਗਏ। ਹਾਂ, ਆਹ ਦਸਵਾਂ ਬੂਟਾ।
ਗਿਆਰਵਾਂ
ਹਾਂ ਲਓ ਜੀ, ਉਧਰ ਗਿਆਰ੍ਹਵਾਂ ਬੂਟਾ, ਉਧਰ ਬਾਰ੍ਹਵਾਂ, ਤੇਰ੍ਹਵਾਂ। ਹੈਲੋ ਹੈਲੋ ਗਾਇਸ,
ਉਹਦਾ ਨਿਕਲ ਜਾਂਦਾ।
ਲਓ ਬਈ ਚੌਦਵਾਂ ਬੂਟਾ।
ਓਕੇ।
ਵਾਹਿਗੁਰੂ।
ਹੈਪੀ ਨਾਮ ਦਾ।
ਲੈ ਬਈ ਹੈਪੀ ਸਿੰਘ ਦੇ ਨਾਮ ਦਾ।
ਹੈਪੀ ਸਿੰਘ ਕੈਮਰਾਮੈਨ ਸਾਡੇ ਜੋ ਕਿ ਬਹੁਤ ਹੈਲਪ ਕਰ ਰਹੇ ਆ।
ਕੈਮਰਾਮੈਨ ਕੱਲ ਕੈਮਰਾਮੈਨ ਵਧੀਆ ਸੀਗਾ, ਮਨੇਰੇ 'ਚ ਫੋਟੋਆਂ ਖਿੱਚੀ ਆ।
ਆ ਗਾਣਾ ਫਿਰ ਨਾਲ ਕਾਲੇ।
ਹੂੰ ਲੱਗ ਜਾਣਾ ਇੱਕ ਹਨਾ ਵੀ। ਲਓ ਜੀ, ਆਪਣੇ ਬਾਬਾ ਜੀ ਵੀ ਆ ਗਏ ਆ। ਆਪਣਾ ਹੈਗਾ ਸਤਾਰ੍ਹਵਾਂ ਬੂਟਾ। ਲਓ ਜੀ, ਹੈਪੀ ਸਿੰਘ ਨੇ ਲਾਤਾ, ਓਕੇ ਆ ਜੀ। ਬਾਬਾ ਜੀ ਆ ਜਾਓ। ਉੱਨੀ ਹੋ ਗਏ ਬਾਬਾ ਜੀ ਆਪਣੇ, ਇੱਕ ਧਰੇਕ ਦਾ ਰਹਿ ਗਿਆ ਜੇ ਲਾਉਣਾ ਤਾਂ।
ਹੈਗਾ ਹੋਰ
ਹਾਂਜੀ, ਇਹ ਵੀਹ ਧਰੇਕਾਂ ਲਿਆਂਦੀਆਂ।
ਉਹ ਇੱਕ ਉਧਰ।
ਅੱਛਾ, ਉਧਰ ਪਿਆ ਸੀ, ਕਿਉਂਕਿ ਮੈਂ ਉੱਥੋਂ ਅਸੀਂ ਨਰਸਰੀ ਚੋਂ ਹੀ ਵੀਹ ਲੈ ਕੇ ਆਏ ਆ।
ਬਸ ਠੀਕ ਆ, ਓਕੇ।
ਠੀਕ। ਸਦਰਕੋਟ ਤਾਂ ਨਹੀਂ ਤੁਸੀਂ ਲਾ ਸਕਦੇ ਕਿ ਲਾ ਸਕਦੇ?
ਲਾ ਸਕਦੇ ਬਾਬਾ ਜੀ?
ਲਾ ਸਕਦੇ ਬਾਬਾ ਜੀ।
ਸਦਰਕੋਟ ਆਪਣਾ ਡੇਰਾ ਹੈਗਾ,
ਉੱਥੇ ਲਾ ਦਾਂਗੇ ਬਾਬਾ।
ਲਾ ਦਾਂਗੇ ਜੀ।
ਉੱਥੇ ਸੱਤ ਅੱਠ ਬੂਟੇ
ਕਿੰਨੇ ਕਹਿੰਦੇ ਉੱਥੇ?
ਤੇ ਸੱਤ ਕੋ ਲਾ ਦਿਓ ਫਿਰ ਇੱਕ
ਲਾ ਦਾਂਗੇ ਬਾਬਾ ਜੀ, ਕੋਈ ਨਹੀਂ ਲਾ ਦਾਂਗੇ।
ਉੱਥੇ ਨਿੰਮਾਂ ਵੀ ਚੱਲ ਜਾਣਗੀਆਂ ਦੋ।
ਬਸ ਤੁਸੀਂ ਪੂਰੇ ਸਾਨੂੰ ਦੱਸ ਦਿਓ ਜੇ ਧਰੇਕਾ ਲਾਉਣੇ, ਨਿੰਮਾਂ ਲਾਉਣੇ, ਕਿੰਨੇ ਲਾਉਣੇ, ਅਸੀਂ ਉਸ ਹਿਸਾਬ ਨਾਲ ਇਕੱਠੇ ਕਰਕੇ ਲੈ ਜਾਣੇ ਬਸ।
ਨਹੀਂ, ਪੰਜਾਹ ਨਹੀਂ, ਕੱਚੀ ਥਾਂ ਥੋੜ੍ਹੀ ਹੈ ਨਾ।
ਹੈਗੇ ਆ ਦੂਜਾ, ਕਿੰਨੇ ਰਹਿ ਗਏ?
ਬਈ
ਪੰਜ। ਇੱਕ ਦੂਜਾ ਕੀ ਜਾਮਨ ਦਾ ਨਾ? ਬਸ ਠੀਕ।
ਜਾਮਣ ਚੱਕੀ ਲਿਆ, ਚੱਕੀ ਲਿਆ ਜਾਮਣ।
ਲਾਉਣਾ ਕਹਿੰਦੇ ਇੱਕ ਲਾਉਣਾ ਇੱਥੇ। ਇੱਧਰ ਕਿੱਧਰ ਲਾਏਗਾ?
ਲਾ ਦਿਓ।
ਇੱਥੇ ਲਾਉਣਾ?
ਜਾਵਣ ਬਾਬੇ ਕਿੱਥੇ ਲਵਾਉਣਾ? ਉਹ ਪਰਾਂ ਲਾ ਦੀ।
ਉਹ ਉਧਰ ਉਧਰਲੇ ਜਦੋਂ ਸ਼ੁਰੂ ਕੀਤਾ ਸੀ ਬਾ ਉਧਰ ਹੀ ਲਾ ਦਿੰਦੇ ਫਿਰ। ਆਹੋ, ਇੱਧਰ ਤਾਂ ਮੈਂ ਲੱਗਣਾ ਨਹੀਂ, ਇੱਧਰ ਜਗ੍ਹਾ ਹੀ ਨਹੀਂ, ਸੈਟਿੰਗ ਜੀ ਨਹੀਂ ਆਉਣੀ।
ਜੇ ਕਿਸੇ ਦੇ ਲਾਉਣਾ ਤਾਂ ਲਾ ਲਓ।
ਲਓ ਜੀ, ਸਾਡੇ ਸਾਥੀ ਤੇ ਜਿਨ੍ਹਾਂ ਦੇ ਆਪਾਂ ਬੂਟਾ ਲਾਉਂਦੇ ਪਏ ਆ, ਬਾਬਾ ਜੀ ਵੀ ਹੈਗੇ ਆ। ਚਲੋ ਚਲੋ ਲਾ ਦਿਓ, ਬਾਬਾ ਜੀ ਆਪ ਲਾਉਣ ਲੱਗੇ ਆ। ਹੈਪੀ ਸਿੰਘ ਜੀ। ਲਓ ਜੀ, ਅੱਜ ਦਾ ਟਾਰਗੇਟ ਇੱਕ ਤਰ੍ਹਾਂ ਨਾਲ ਕੰਪਲੀਟ ਹੋ ਗਿਆ। ਵੀਹ ਬੂਟੇ ਦਾ ਸੋਚ ਕੇ ਆਏ ਸੀ, ਇੱਕੀ ਬੂਟੇ ਲਾਤੇ। ਹਾਂਜੀ, ਅੱਜ ਆਪਾਂ ਆਏ ਸੀ ਅੱਠ ਨੰਬਰ ਗਲੀ ਦੇ ਵਿੱਚ, ਇਹ ਬਾਬਾ ਜੀ ਕੋਲ ਆਏ ਸੀ। ਪਿੱਛੇ ਵੀ ਅਸੀਂ ਛੇ ਬੂਟੇ ਲਾਏ ਆ। ਇਹ ਜਗ੍ਹਾ ਪੈ ਜਾਂਦੀ ਅੱਠ ਨੰਬਰ ਗਲੀ ਤੋਂ ਗਾਂਹ ਪੈ ਜਾਂਦੀ ਆ, ਪਿਛਲੇ ਪਾਸੇ ਆ ਜਾਂਦੀ ਸਾਈਡ। ਤੇ ਬਾਬਾ ਸੁੰਦਰ ਦਾਸ ਜੀ ਦਾ ਡੇਰਾ ਵਾ ਇਹ। ਤੇ ਇੱਥੇ ਆਪਾਂ ਮਤਲਬ ਧਰੇਕਾਂ ਲਾਈਆਂ ਵਾ। ਧਰੇਕਾਂ ਅਸੀਂ ਵੀਹ ਸੋਚ ਕੇ ਆਏ ਸੀ, ਅਸੀਂ ਵੀਹ ਧਰੇਕਾਂ ਲਾ ਕੇ ਤੇ ਨਾਲ ਇੱਕ ਜਾਮਨ ਦਾ ਬੂਟਾ ਵੀ ਲਾਤਾ ਵਾ। ਤੇ ਜੇ ਤੁਹਾਨੂੰ ਸਾਡਾ ਕੰਮ ਚੰਗਾ ਲੱਗਿਆ ਤਾਂ ਵੱਧ ਤੋਂ ਵੱਧ ਸ਼ੇਅਰ ਕਰਿਓ, ਲਾਈਕ ਕਰਿਓ, ਕਮੈਂਟ ਕਰਕੇ ਦੱਸਿਓ। ਤੇ ਦੂਜੀ ਗੱਲ ਇਹ ਆ, ਤੁਸੀਂ ਵੀ ਮਤਲਬ ਇਹ ਸਾਰਿਆਂ ਦੀ ਜ਼ਿੰਮੇਵਾਰੀ ਬਣਦੀ ਆ, ਜੇ ਸਾਨੂੰ ਤੁਹਾਨੂੰ ਸਾਡੀ ਲੋੜ ਆ ਅਸੀਂ ਉੱਥੇ ਆ ਜਾਂਗੇ। ਜੇ ਤੁਸੀਂ ਬੂਟੇ ਆਪ ਲਾ ਸਕਦੇ ਤਾਂ ਬੜਾ ਵਧੀਆ ਹੋਊਗਾ, ਪਰ ਜਿੱਥੇ ਸਾਡੀ ਲੋੜ ਹੋਈ ਅਸੀਂ ਜ਼ਰੂਰ ਤੁਹਾਡੀ ਹੈਲਪ ਕਰਾਂਗੇ। ਬੂਟੇ ਜੇ ਤੁਹਾਨੂੰ ਚਾਹੀਦੇ, ਬੂਟੇ ਪ੍ਰੋਵਾਈਡ ਹੋ ਜੂਗੇ। ਸੋ ਧੰਨਵਾਦ ਜੀ। ਬਸ ਜਿੰਨਾ ਹੋ ਸਕਦਾ ਅਸੀਂ ਬੂਟੇ ਲਾਵਾਂਗੇ, ਜਿੰਨਾ ਹੋ ਸਕਦਾ ਤੁਸੀਂ ਵੀ ਸਪੋਰਟ ਕਰਿਓ ਪੂਰੀ। ਸਪੋਰਟ ਦਾ ਮਤਲਬ ਇਹ ਆ ਕਿ ਤੁਸੀਂ ਵੱਧ ਤੋਂ ਵੱਧ ਆਪ ਬੂਟੇ ਲਾਓ ਤੇ ਸਾਨੂੰ ਜੇ ਸਾਡੇ ਕੋਲ ਬੂਟੇ ਚਾਹੀਦੇ ਆ, ਸਾਨੂੰ ਬੂਟੇ ਲੈ ਕੇ ਸਾਨੂੰ ਬਸ ਫੋਟੋ ਚਾਹੀਦੀ ਹੁੰਦੀ ਕਿ ਸਾਨੂੰ ਪਤਾ ਲੱਗੇ ਸਾਡੇ ਜਿਹੜੇ ਦਿੱਤੇ ਬੂਟੇ ਲੱਗੇ ਕਿੱਥੇ ਆ, ਕਿ ਸੰਭਾਲ ਹੋ ਸਕੇ। ਮੇਨ ਤਾਂ ਮੇਨ ਸੰਭਾਲ ਤੇ ਆ। ਜੇ ਤੁਸੀਂ ਟੀਮ ਆ, ਅਸੀਂ ਰਲ ਕੇ ਬੂਟੇ ਲਾਈਦੇ ਆ। ਹੈਪੀ ਸਿੰਘ, ਰਾਹੁਲ ਤੇ ਨਰੇਸ਼ ਆ ਬਾਈ ਆਪਣਾ। ਦੱਸੋ ਬਾਈ, ਆਪਣੇ ਵਿਚਾਰ ਦੱਸੋ। ਬੂਟੇ ਲਾਤੇ ਆਪਾਂ ਅੱਜ ਇੱਕੀ ਬੂਟੇ ਲਾਤੇ ਆ, ਦੱਸੋ, ਬੋਲੋ ਕੀ ਕਹਿਣਾ ਚਾਹੁੰਦੇ?
ਵੱਧ ਤੋਂ ਵੱਧ ਬੂਟੇ ਲਾਓ, ਸਪੋਰਟ ਕਰੋ ਸਾਨੂੰ।
ਸਪੋਰਟ ਕਰੋ ਜੀ ਬਸ।
ਜਿਹਨੂੰ ਬੂਟੇ ਚਾਹੀਦੇ ਆ ਉਹ ਵੀ ਦੱਸੋ ਸਾਨੂੰ, ਜਿਨ੍ਹਾਂ ਕੋਲ ਨਹੀਂ ਲੱਗਦੇ ਅਸੀਂ ਲਗਾ ਕੇ ਆਵਾਂਗੇ। ਜਿਹੜੇ ਭਰਾ ਲਾ ਸਕਦੇ ਆ ਉਹ ਸਾਨੂੰ ਦੱਸਣ ਕਿ ਆਪੇ ਬੂਟੇ ਦੇਵਾਂਗੇ ਅਸੀਂ ਉਹਨੂੰ
ਹੂੰ
ਵੱਧ ਤੋਂ ਵੱਧ ਲਾਓ, ਅਸੀਂ ਦੋ ਲਾਏ ਆ, ਤੁਸੀਂ ਦਸ ਲਾਓ।
ਉਹਨਾਂ ਨੂੰ।
ਹਾਂਜੀ, ਤਾਂ ਕਿ ਵਾਤਾਵਰਨ ਆਪਣਾ ਵਧੀਆ ਹੋ ਸਕੇ, ਐਨਵਾਇਰਮੈਂਟ ਬਹੁਤ ਵਧੀਆ ਹੋ ਸਕੇ।
ਹਾਂਜੀ
ਤੇ ਵੀਡੀਓ ਅਸੀਂ ਇਸ ਲਈ ਪਾ ਰਹੇ ਹਾਂ ਕਿਉਂਕਿ ਸਭ ਨੂੰ ਪਤਾ ਲੱਗੇ ਕਿ ਅਸੀਂ ਦੋ ਲਾਏ, ਤੁਸੀਂ ਦਸ ਲਾਓ। ਵੀਡੀਓ ਦੇ ਜ਼ਰੀਏ ਸਾਰਿਆਂ ਨੂੰ ਦੱਸ ਰਹੇ ਹਾਂ ਕਿ ਲਾਓ ਵੱਧ।
ਹੂੰ
ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀ ਫਤਿਹ। ਚੰਗਾ ਜੀ, ਧੰਨਵਾਦ ਜੀ, ਮਿਲਦੇ ਹਾਂ ਅਗਲੀ ਲੋਕੇਸ਼ਨ ਤੇ ਆਪਾਂ ਜੀ। ਆ ਕਹਿੰਦੇ ਹੁੰਦੇ ਨਾ ਕਿ ਬਈ ਸੇਵਾ ਦਾ ਫਲ ਮਿਲਦਾ, ਇਹਨਾਂ ਨੂੰ ਸੇਵਾ ਦਾ ਫਲ ਮਿਲ ਗਿਆ। ਦੇਖੋ ਜੀ, ਬਾਬਾ ਜੀ ਨੇ ਦਿੱਤਾ ਸੇਵਾ ਦਾ ਫਲ। ਆਹ ਦੇਖੋ ਜੀ, ਸੇਵਾ ਦਾ ਫਲ ਖਾ ਰਿਹਾ ਮੁੰਡਾ, ਅੰਬ ਖਾ ਰਿਹਾ ਮੁੰਡਾ, ਦੇਖੋ ਜੀ। ਲਓ ਜੀ, ਆਪਾਂ ਪਹੁੰਚ ਗਏ ਨਵੀਂ ਲੋਕੇਸ਼ਨ ਤੇ। ਇਹ ਆਪਣੇ ਉਹ ਕਿਹੜੀ ਦੂਜਾ ਗਲੀ ਸੀ?
ਬਾਹਰ ਨਹੀਂ ਬੋਲ ਸਕਦੀ, ਕੁੱਟ ਪਊ ਨਹੀਂ ਤਾਂ ਬੋਲ।
ਅੱਠ ਨੰਬਰ ਹੀ ਗਲੀ ਵੱਜਦੀ ਹੈ ਵੀ ਕਿਹੜੀ ਸੀ ਉਹ? ਤਾਂ ਅੱਠ ਦੂਜੀ ਆ ਗਈ ਹੈ ਨਾ।
ਨਹੀਂ, ਇਹ ਅੱਠ ਬੈਕ ਸਾਈਡ।
ਇਹ ਬੋਲੀ ਮੰਦਰ ਵਾਲੀ, ਬੋਲੀ ਮੰਦਰ ਦੀ ਬੈਕ ਸਾਈਡ ਆ ਨਾ, ਉਧਰ ਜਿੱਥੇ ਆਪਾਂ ਪਹਿਲਾਂ ਲਾਏ ਆ। ਬਾਈ, ਤੁਹਾਡਾ ਨਾਮ ਕੀ ਆ?
ਅਜੇ ਨਾ।
ਅਜੇ। ਬਸ ਠੀਕ ਆ। ਇੱਥੇ ਆਪਾਂ ਲਾਉਣੇ ਆ ਜੀ ਚਾਰ ਬੂਟੇ ਨਿੰਮ ਦੇ।
ਸਾਰਾ ਡੀਲਰ ਖੁੱਲੇ ਖੁੱਲੇ ਲਾਏ ਆ ਅੱਜ ਆਪਣੇ।
ਵਧੀਆ ਯਾਰ।
ਮੈਂ ਨਰੇਸ਼ ਉਸ ਹਿਸਾਬ ਨਾਲ ਬਾਈ ਬਹੁਤ ਆ, ਮੈਂ ਤਾਂ ਕਹਿੰਦਾ ਬਹੁਤ ਆ, ਰੱਖ ਕੇ ਵੇਖ ਲੈ ਬਈ, ਬਸ ਵੈਸੇ ਤਾਂ ਲੱਗ ਹੀ ਜਾਣਾ।
ਤੂੰ ਤੇ ਵੇਲਾ, ਤੂੰ ਤੇ ਵੇਲਾ ਹਰੇ ਨਿੰਮਾ ਨਹੀਂ
ਸਿੱਧਾ ਕਰਕੇ ਲਾਇਆ।
ਆਹ ਮੌਸਮ ਵਧੀਆ ਨਾਲੇ ਬਾਈ, ਆਹ ਮੌਸਮ ਦੇ ਵਿੱਚ ਵੈਸੇ ਹੀ ਵੱਧਦੇ ਆ।
ਆਪਣੀ। ਇਹਨੇ ਬਹੁਤ ਇਹਨਾਂ ਨੂੰ ਮੇਰੇ ਖਿਆਲ ਦੋ ਦੋ ਤਿੰਨ ਦੋ ਦੋ ਸਾਲ ਹੋ ਗਏ ਲੱਗਿਆ ਨੂੰ ਇਹਨਾਂ ਨੂੰ।
ਅੱਛਾ, ਕਈ ਵਾਰ।
ਹਾਂ, ਇਹ ਲੱਗ। ਹੂੰ।
ਆ ਬਾਈ ਦੀ ਜ਼ਿੰਮੇਵਾਰੀ ਸਾਰੀ ਅਜੇ ਬਾਈ ਦੀ। ਵੀਰੇ ਦੱਸਿਓ ਵੀਰੇ, ਕਿਵੇਂ ਲੱਗਿਆ ਤੁਹਾਨੂੰ ਵੀਰੇ?
ਬਹੁਤ ਵਧੀਆ ਵੀਰੇ, ਤੁਸੀਂ ਬਹੁਤ ਵੱਡਾ ਉਪਰਾਲਾ ਕਰਦੇ ਪਏ ਜੋ, ਬਹੁਤ ਵਧੀਆ। ਵੱਧ ਤੋਂ ਵੱਧ ਹਰਿਆਲੀ ਹੋਵੇ ਅਤੇ ਜਿੱਦਾਂ ਕਿ ਆਪਣੇ ਜੋ ਹੋ ਰਿਹਾ ਗਰਮੀ ਵਗੈਰਾ, ਇਹਦੇ ਤੋਂ ਰਾਹਤ ਮਿਲੇਗੀ।
ਹਾਂ, ਨਹੀਂ ਨਹੀਂ, ਸਹੀ ਗੱਲ ਆ ਬਈ।
ਬਹੁਤ ਵਧੀਆ ਲੱਗਾ ਅਤੇ ਬਹੁਤ ਮਿੱਠਾ ਅਤੇ ਬਹੁਤ ਬਹੁਤ ਧੰਨਵਾਦ ਜਿਹੜਾ ਤੁਸੀਂ ਇੱਕ ਫੋਨ ਕੀਤੇ 'ਤੇ ਆਏ।
ਹਾਂ, ਬਾਕੀ ਤੁਹਾਡਾ ਵੀ ਵੀਰੇ ਧੰਨਵਾਦ, ਤੁਸੀਂ ਸਾਨੂੰ ਮਤਲਬ ਮੌਕਾ ਦਿੱਤਾ ਹਨਾ। ਹਾਂ, ਰਲ ਕੇ ਹੀ ਹੁੰਦਾ ਕੰਮ ਇਕੱਲੇ।
ਇਹ ਤਾਂ।
ਆਪਣਾ ਹੋ ਗਿਆ ਵਲੋਗ ਇੱਕ ਤਰ੍ਹਾਂ ਦਾ ਕੰਪਲੀਟ ਹੋ ਗਿਆ ਵਾ ਤੇ ਹੁਣ ਅਸੀਂ ਚੱਲੇ ਆ ਘਰਾਂ ਨੂੰ।
ਹਾਂ।
ਅੱਜ ਅਸੀਂ ਲਾਏ ਆ ਤਕਰੀਬਨ ਇੱਕੀ ਬੂਟੇ ਲਾਏ ਆ। ਇੱਕੀ ਬੂਟੇ ਆਪਾਂ ਡੇਰੇ ਲਾਏ ਆ ਤੇ ਬਾਕੀ ਚਾਰ ਬੂਟੇ ਇੱਧਰ ਲਾਏ। ਟੋਟਲ ਆਪਾਂ ਪੱਚੀ ਬੂਟੇ ਲਾਤੇ ਆ ਜੀ। ਟੋਟਲ ਆਪਾਂ ਲਾਤੇ ਆ ਜੀ ਇਹ ਵੀਹ ਧਰੇਕਾਂ ਲਾਈਆਂ ਵਾ, ਇੱਕ ਜਾਮਨ ਦਾ ਲਾਇਆ ਤੇ ਚਾਰ ਨਿੰਮ ਦੇ ਲਾਈਆਂ ਲਾਈਆਂ ਅਸੀਂ। ਬਾਕੀ ਤੁਹਾਨੂੰ ਡਿਟੇਲ ਸਾਰੀ ਅਸੀਂ ਜਲਦੀ ਦਿੰਨੇ ਆ।
ਦੋ ਹਜ਼ਾਰ ਬਾਈ ਚ।
ਮਿਲਦੇ ਆ ਜੀ ਨੈਕਸਟ ਵਲੋਗ ਤੇ। YouTube channel subscribe ਕਰ ਲਿਓ, ਲਾਈਕ, ਕਮੈਂਟ ਤੇ ਸ਼ੇਅਰ ਵੀ ਕਰ ਦਿਓ ਜੀ। ਓਕੇ ਜੀ, ਸਪੋਰਟ ਕਰੋ ਪੂਰੀ।